ਸਤਿ ਸ੍ਰੀ ਅਕਾਲ ਕਿਸਾਨ ਦੋਸਤੋ। ਜਿਵੇਂ ਕਿ ਇਹਨਾਂ ਦਿਨਾਂ ਵਿੱਚ ਆਪਾਂ ਮਾਲਵੇ ਵਾਲੇ ਜ਼ਿਲ੍ਹਿਆਂ ਵਿੱਚ ਖਾਸ ਕਰਕੇ ਨਰਮੇ ਦੀ ਬਿਜਾਈ ਨੂੰ ਲੱਗੇ ਹੋਏ ਹਾਂ, ਤੇ ਇਸ ਸੰਬੰਧੀ ਹੀ ਅੱਜ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਉਹ ਇਹ ਹੈ ਕਿ ਨਰਮੇ ਦੇ ਬੀਜ ਤੇ ਸਰਕਾਰ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਇਹ ਜਾਣਕਾਰੀ ਅਸੀਂ ਤੁਹਾਡੇ ਨਾਲ ਇਸੇ ਲਈ ਸਾਂਝੀ ਕਰ ਰਹੇ ਹਾਂ ਕਿ ਤੁਸੀਂ ਇਹ ਸਬਸਿਡੀ ਲਈ ਕਿਵੇਂ ਕਲੇਮ ਕਰਨਾ ਹੈ, ਉਹ ਸਾਰੀ ਜਾਣਕਾਰੀ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦਾਂਗੇ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ, ਆਪਣਾ ਕਮੈਂਟ ਜ਼ਰੂਰ ਦੇਣਾ ਕਿ ਹੋਰ ਤੁਸੀਂ ਕਿਸਾਨਾਂ ਨਾਲ ਸੰਬੰਧਿਤ ਕਿਹੜੀ ਸਕੀਮ ਦੀ ਜਾਣਕਾਰੀ ਚਾਹੁੰਦੇ ਹੋ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਲਗਾਤਾਰ ਉਪਰਾਲੇ ਕਰ ਰਹੇ ਹੈ ਕਿ ਸੂਬੇ ਵਿੱਚ ਜਿਹੜੀ ਫਸਲੀ ਵਿਭਿੰਨਤਾ ਹੈ ਉਹਨੂੰ ਉਤਸ਼ਾਹਿਤ ਕੀਤਾ ਜਾਵੇ, ਔਰ ਉਸੇ ਕਾਰਨ ਹੀ ਸਰਕਾਰ ਵੱਲੋਂ ਨਰਮੇ ਨੂੰ ਫਸਲ ਨੂੰ ਉਤਸ਼ਾਹਿਤ ਕਰਨ ਲਈ ਨਰਮੇ ਦੇ ਜਿਹੜਾ ਬੀਜ ਹੈ, ਬੀਟੀ ਬੀਜ ਹੈ, ਉਹਦੇ ਤੇ ਤੇਤੀ ਫੀਸਦੀ ਸਬਸਿਡੀ ਦੇਣ ਦਾ ਸਰਕਾਰ ਨੇ ਫੈਸਲਾ ਕੀਤਾ ਹੈ। ਇਹਦੇ ਲਈ ਤੁਸੀਂ ਕਰਨਾ ਕੀ ਹੈ ਕਿ ਜਿਹੜਾ ਪੱਕਾ ਬਿੱਲ ਇੱਕ ਤਾਂ ਲੈਣਾ ਹੈ, ਦੂਸਰਾ ਕਿਸਮਾਂ ਉਹ ਹੋਣੀਆਂ ਚਾਹੀਦੀਆਂ ਜਿਹੜੀਆਂ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਖੇਤੀਬਾੜੀ ਵਿਭਾਗ ਵੱਲੋਂ ਪੰਜਾਬ ਵਿੱਚ ਸਿਫਾਰਿਸ਼ ਕੀਤੀਆਂ ਗਈਆਂ। ਜਿਹੜਾ ਬੀਜ ਹੈ ਤੁਸੀਂ ਪੰਜਾਬ ਦੇ ਵਿੱਚੋਂ ਹੀ ਖਰੀਦਣਾ ਮਾਨਤਾ ਪ੍ਰਾਪਤ ਡੀਲਰ ਤੋਂ, ਔਰ ਇਕੱਤੀ ਮਈ ਤੋਂ ਪਹਿਲਾਂ ਪਹਿਲਾਂ, ਇਕੱਤੀ ਮਈ ਵੀਹ ਸੌ ਪੱਚੀ ਤੋਂ ਪਹਿਲਾਂ ਪਹਿਲਾਂ agri machinery P B dot com ਜਿਹੜੀ ਵੈਬਸਾਈਟ ਹੈ ਖੇਤੀਬਾੜੀ ਵਿਭਾਗ ਦੀ, agri machinery P B dot com, ਇਸ ਵੈਬਸਾਈਟ ਤੇ ਤੁਸੀਂ ਆਪਣੀ ਅਰਜ਼ੀ ਦੇ ਸਕਦੇ ਹੋ। ਇੱਕ ਕਿਸਾਨ ਨੂੰ ਵੱਧ ਤੋਂ ਵੱਧ ਪੰਜ ਏਕੜ ਜਾਂ ਦਸ ਪੈਕਟ ਜਿਹੜਾ ਬੀਟੀ ਹਾਈਬ੍ਰਿਡ ਬੀਜ ਹੈ ਉਹਦੇ ਤੇ ਸਬਸਿਡੀ ਮਿਲੇਗੀ। ਸਬਸਿਡੀ ਮਿਲੇਗੀ ਤੇਤੀ ਪਰਸੈਂਟ, ਯਾਨੀ ਟੋਟਲ ਜਿਹੜੀ ਕਾਸਟ ਹੈ ਉਹਦਾ ਤੇਤੀ ਪਰਸੈਂਟ ਸਰਕਾਰ ਤੁਹਾਨੂੰ ਬੈਂਕ ਖਾਤੇ ਵਿੱਚ ਇਹ ਪੈਸਾ ਜਿਹੜਾ ਤੁਹਾਡੇ ਆ ਜਾਏਗਾ। ਸੋ ਇਹ ਜਾਣਕਾਰੀ ਸੀ ਨਰਮੇ ਵਾਲੇ ਕਿਸਾਨਾਂ ਲਈ, ਔਰ ਕਿਉਂਕਿ ਆਪਣੀ ਜਿਹੜੀ ਬੈਲਟ ਹੈ ਖਾਸ ਕਰਕੇ ਅਬੋਹਰ, ਬੱਲੂਆਣਾ, ਇਹ ਵਾਲੀ ਬੈਲਟ ਹੈ, ਔਰ ਜਾਂ ਇੱਧਰ ਮੁਕਤਸਰ ਦੇ ਵੀ ਕਾਫੀ ਸਾਰੇ ਇਲਾਕੇ ਹੈ, ਬਠਿੰਡਾ, ਮਾਨਸਾ, ਜਿੱਥੇ ਜਿਹੜੀ ਹੈਗੀ ਹੈ ਝੋਨਾ ਵਧੀਆ ਤਰੀਕੇ ਨਾਲ ਨਹੀਂ ਹੋ ਸਕਦਾ, ਔਰ ਨਰਮਾ ਇੱਕ ਵਧੀਆ ਵਿਕਲਪ ਵੀ ਹੈ ਔਰ ਸਰਕਾਰ ਇਹਨੂੰ ਉਤਸ਼ਾਹਿਤ ਵੀ ਕਰ ਰਹੀ ਹੈ। ਸੋ ਇਹਦੇ ਬੀਜ ਤੇ ਜਿਹੜੀ ਸਬਸਿਡੀ ਆ ਉਹ ਤੁਸੀਂ ਜ਼ਰੂਰ ਇਕੱਤੀ ਮਈ ਤੋਂ ਪਹਿਲਾਂ ਪਹਿਲਾਂ ਅਪਲਾਈ ਕਰ ਦਿਓ, ਔਰ ਤੁਹਾਨੂੰ ਸਰਕਾਰ ਵੱਲੋਂ ਤੇਤੀ ਫੀਸਦੀ ਸਬਸਿਡੀ ਦਿੱਤੀ ਜਾਏਗੀ। ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਔਰ ਆਪਣਾ ਕਮੈਂਟ ਜ਼ਰੂਰ ਦੇਣਾ ਕਿ ਤੁਸੀਂ ਹੋਰ ਕਿਹੜੀ ਸਰਕਾਰੀ ਸਕੀਮ ਜਿਹੜੀ ਖੇਤੀਬਾੜੀ ਨਾਲ ਸੰਬੰਧਿਤ ਹੈ ਜਿਹਦੀ ਜਾਣਕਾਰੀ ਤੁਸੀਂ ਚਾਹੁੰਦੇ ਹੋ। ਅਸੀਂ ਤੁਹਾਨੂੰ ਉਹਦੇ ਬਾਰੇ ਵੀ ਵੀਡੀਓ ਬਣਾ ਕੇ ਦਾਂਗੇ। ਤੁਹਾਡਾ ਬਹੁਤ ਧੰਨਵਾਦ। ਜੈ ਕਿਸਾਨ।